ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ 'ਚ ਆਪਾਂ ਇੱਕ ਛੋਟਾ ਜਿਹਾ ਐਕਸਪੈਰੀਮੈਂਟ ਕਰਕੇ ਵੇਖਦੇ ਹਾਂ। ਕਿਸੇ ਵੀਰ ਨੇ ਵਧੀਆ ਇੱਕ ਰਾਏ ਦਿੱਤੀ ਸੀ, ਕਹਿੰਦੇ ਆ ਕਿ ਜੇ ਤੁਹਾਡੇ ਅੰਗੂਰਾਂ ਦੀ ਬੇਲ ਲੱਗੀ ਹੈ ਤਾਂ ਉਹਦਾ ਸਾਈਜ਼ ਛੋਟਾ ਹੈ ਤੇ ਖੱਟੇ ਰਹਿੰਦੇ ਆ ਮਤਲਬ ਸਾਰੇ, ਤੇ ਉਹਨਾਂ ਦੇ ਉੱਤੇ ਤੁਸੀਂ ਇੱਕ ਵਾਰੀ ਐਕਸਪੈਰੀਮੈਂਟ ਜ਼ਰੂਰ ਕਰਕੇ ਵੇਖਿਓ ਵੀ ਰਿਜ਼ਲਟ ਤੁਹਾਨੂੰ ਕਿਵੇਂ ਮਿਲਦਾ। ਤੇ ਮੈਂ ਅੱਜ ਆਪਦੇ ਘਰ ਲੱਗੀ ਹੋਈ ਬੇਲ ਅੰਗੂਰਾਂ ਦੀ ਉੱਤੇ ਕਰਕੇ ਵੇਖਦਾ ਐਕਸਪੈਰੀਮੈਂਟ। ਇਹ ਹੈ ਵੀ ਇੱਕ ਤਾਂ ਇਹਦੇ ਅੰਗੂਰ ਤਾਂ ਬਹੁਤ ਲੱਗੇ ਆ, ਦੇਖੋ ਭਰੀ ਹੋਈ ਹੈ ਬੇਲ ਟੋਟਲੀ ਸਾਰੀ ਅੰਗੂਰਾਂ ਨਾਲ। ਤਾਂ ਇਹਨਾਂ ਦਾ ਅੰਗੂਰ ਆ ਜਿਹੜੇ ਨਾ, ਇਹਨਾਂ ਦੇ ਸਾਈਜ਼ ਦੇਖੋ ਬਿਲਕੁਲ ਹੀ ਛੋਟੇ ਛੋਟੇ ਆ ਅੰਗੂਰ ਆ ਜਿਹੜੇ, ਤੇ ਇੱਕ ਇਹ ਬਹੁਤ ਜ਼ਿਆਦਾ ਖੱਟੇ ਆ, ਖਾਣ 'ਚ ਨਾ ਮਿਠਾਸ ਬਹੁਤ ਘੱਟ ਹੈ ਇਹਨਾਂ ਵਿੱਚ। ਤਾਂ ਕਰਕੇ ਆਪਾਂ ਇਹ ਐਕਸਪੈਰੀਮੈਂਟ ਕਰਕੇ ਵੇਖਾਂਗੇ ਅੰਗੂਰਾਂ ਵਾਲੀ ਬੇਲ ਦੇ ਉੱਤੇ। 2-3 ਸਾਲ ਹੋ ਗਏ ਇਹਨੂੰ ਲੱਗੀ ਨੂੰ ਬੇਲ ਨੂੰ, ਤੇ ਪਿਛਲੇ ਸਾਲ ਤੋਂ ਇਹਦੇ ਬਹੁਤ ਅੰਗੂਰ ਲੱਗਦੇ ਆ। ਤੇ ਮੈਂ ਕਿਸੇ ਤੋਂ ਗੱਲਬਾਤ ਕਰੀ ਕਿਸੇ ਨਾਲ, ਉਹ ਕਹਿੰਦੇ ਕਿ ਤੁਸੀਂ ਇੱਕ ਤਾਂ ਸਰ੍ਹੋਂ ਦੇ ਤੇਲ ਦਾ ਗਲਾਸ ਲੈ ਲਓ ਤੇ ਇੱਕ ਲੈ ਲਓ ਹਲਦੀ। ਪਹਿਲਾਂ ਕੀ ਕਰਨਾ ਹੈ ਵੀ ਜਿਹੜਾ ਬੇਲ ਹੈ, ਬੇਲ ਦੇ ਜੜ ਹੈ ਨਾ, ਜੜ ਚੰਗੀ ਤਰ੍ਹਾਂ ਕੱਢ ਲਓ ਉਹਨੂੰ। ਜੜ ਕੱਢ ਕੇ ਤੇ ਉੱਤੇ ਉਹਦੇ ਨਾਲ ਥੋੜ੍ਹੀ ਛਿੱਲਾ ਛਿਲਾਈ ਕਰ ਦਿਓ, ਯਾਨੀ ਕਿ ਜਿਹੜਾ ਤੇਲ ਹੈ ਸਰ੍ਹੋਂ ਦਾ ਤੇ ਹਲਦੀ ਉਹਦੇ ਵਿੱਚ ਪੂਰੀ ਤਰ੍ਹਾਂ ਰਚ ਜੇ। ਤੇ ਜਦੋਂ ਇਹ ਐਕਸਪੈਰੀਮੈਂਟ ਕਰ ਲਿਆ ਤੁਸੀਂ, ਫਿਰ ਵੇਖਿਓ ਰਿਜ਼ਲਟ ਇਹਦਾ ਮਿਲਦਾ ਕਿਵੇਂ ਹੈ। ਜੇ ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਜ਼ਰੂਰ ਕਰ ਦਿਓ। ਵੇਖਦਾ ਮੈਂ ਕਰਕੇ ਤੁਹਾਨੂੰ ਦਿਖਾਉਣਾ ਵੀ ਹਲਦੀ ਤੇ ਆਪਾਂ ਸਰ੍ਹੋਂ ਦਾ ਤੇਲ ਇਹਦੇ ਵਿੱਚ ਪੂਰੀ ਤਰ੍ਹਾਂ ਲਾਉਣਾ ਜੜ ਦੇ ਉੱਤੇ, ਤੇ ਜਦੋਂ ਇਹਦੀ ਜੜ ਕੱਢ ਲਈ, ਉਹਦੇ ਤੇ ਥੋੜ੍ਹੀ ਛਿੱਲਾ ਛਿਲਾਈ ਕਰ ਦਿਓ ਇਹਦੇ ਉੱਤੇ, ਫਿਰ ਯਾਨੀ ਕਿ ਜਿਹੜਾ ਰਚ ਜੇ ਤੇਲ ਇਹਦੇ ਵਿੱਚ। ਚਲੋ ਵੇਖਦੇ ਹਾਂ ਆਪਾਂ ਐਕਸਪੈਰੀਮੈਂਟ ਕਰਕੇ ਤੇ ਕਿੰਨੇ ਦਿਨਾਂ 'ਚ ਇਹ ਰਿਜ਼ਲਟ ਦਿੰਦਾ। ਬਣੇ ਰਹੋ ਵੀਡੀਓ ਦੇ ਵਿੱਚ, ਮੈਂ ਤੁਹਾਨੂੰ ਦਿਖਾਉਣਾ। ਆਹ ਜੜ ਹੈ ਜਿਹੜੀ, ਇਹ ਚੰਗੀ ਤਰ੍ਹਾਂ ਆਪਾਂ ਐਂ ਪੂਰੀ ਬਾਹਰ ਕੱਢ ਲੈਣੀ ਹੈ ਤੇ ਉਹਦੇ ਉੱਤੇ ਥੋੜ੍ਹੀ ਥੋੜ੍ਹੀ ਛਿੱਲਾ ਛਿਲਾਈ ਕਰ ਲੈਣੀ ਹੈ। ਛਿੱਲਾ ਛਿਲਾਈ ਕਰਕੇ ਇੱਕ ਲੈ ਲਓ ਸਰ੍ਹੋਂ ਦੇ ਤੇਲ ਦਾ ਗਲਾਸ, ਮੈਂ ਤਾਂ ਲੈਤਾ ਕੱਪ। ਵੇਖਦੇ ਹਾਂ ਐਕਸਪੈਰੀਮੈਂਟ ਕਰਕੇ ਕਿਵੇਂ ਨਿਕਲਦੇ ਹੈ, ਰਿਜ਼ਲਟ ਕਿਵੇਂ ਮਿਲੂਗਾ ਆਪਾਂ ਨੂੰ। ਆਹ ਜੜ ਦੇ ਉੱਤੇ ਚੰਗੀ ਤਰ੍ਹਾਂ ਪਾ ਦਿਓ ਸਮਾਰ ਕੇ। ਮੈਂ ਤਾਂ ਦਿੱਤੀ ਨਵ੍ਹਾ ਹੁਣ ਚੰਗੀ ਤਰ੍ਹਾਂ ਸਰ੍ਹੋਂ ਦੇ ਤੇਲ ਨਾਲ।
ਵੇਖਦੇ ਹਾਂ ਇਹਦਾ ਰਿਜ਼ਲਟ ਕਿੰਨੇ ਦਿਨਾਂ 'ਚ ਮਿਲਦਾ ਆਪਾਂ ਨੂੰ। ਤੇ ਆਹ ਪਾਤੀ ਇਹਦੇ ਉੱਤੇ ਹਲਦੀ। 2 ਚਮਚੇ ਹਲਦੀ ਦੇ ਤੇ ਇੱਕ ਗਲਾਸ ਸਰੋਂ ਦਾ। ਚੰਗੀ ਤਰ੍ਹਾਂ ਦੇ ਉੱਤੇ ਪਾ ਕੇ ਤੇ ਉਸ ਤੋਂ ਬਾਅਦ ਜਿਹੜੀ ਮਿੱਟੀ ਆਪਾਂ ਕੱਢੀ ਹੈ, ਮਿੱਟੀ ਉਹੀ ਪਾਉਣੀ ਹੈ। ਠੀਕ ਹੈ ਜੀ। ਤੇ ਇਹਦੇ ਵਿੱਚ ਪਾਣੀ 2-3 ਦਿਨ ਹੀ ਆਪਾਂ ਪਾਣੀ ਪਾਉਣਾ ਹੁਣ। ਜਦੋਂ ਇਹ ਐਕਸਪੈਰੀਮੈਂਟ ਕਰਤਾ ਨਾ, ਉਸ ਤੋਂ ਬਾਅਦ 2-3 ਦਿਨ ਇਹਦੇ ਉੱਤੇ ਪਾਣੀ ਨਹੀਂ ਪਾਉਣਾ ਆਪਾਂ ਬਿਲਕੁਲ ਵੀ। ਵੇਖਦੇ ਹਾਂ ਕਿੰਨੇ ਦਿਨਾਂ 'ਚ ਰਿਜ਼ਲਟ ਮਿਲਦਾ ਇਹਦਾ ਪੂਰਾ। ਵੇਲ ਦੇਖੋ ਕਿੰਨੀ ਲੰਮੀ ਆ। 3 ਸਾਲ ਹੋ ਗਏ ਇਹਨੂੰ ਲੱਗੀ ਨੂੰ।